ਪੰਜਾਬ ਸਰਕਾਰ ਵੱਲੋਂ ਅੱਜ ਦੇ ਦਿਨ ਦੀ ਛੁੱਟੀ ਖਤਮ ਕਰਕੇ ਤਹਿਸੀਲਾਂ ਵਿੱਚ ਪੈਂਡਿੰਗ ਪਏ ਕੰਮਾਂ ਦਾ ਨਿਪਟਾਰਾ ਕਰਨ ਵਾਸਤੇ ਪੰਜਾਬ ਪੱਧਰ ਤੇ ਵਿਸ਼ੇਸ਼ ਕੈਂਪ ਲਗਾਏ ਗਏ ਨੇ। ਖਾਸ ਕਰਕੇ ਉਹ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਜਿਨ੍ਹਾਂ ਦੇ ਇੰਤਕਾਲ ਨਹੀਂ ਸਨ ਹੋ ਰਹੇ। ਸਰਕਾਰ ਨੇ ਫੈਸਲਾ ਕੀਤਾ ਹੈ ਕਿ ਤੁਰੰਤ ਸਾਰੇ ਇੰਤਕਾਲਾਂ ਦਾ ਨਿਪਟਾਰਾ ਕੀਤਾ ਜਾਵੇ। ਇਸ ਮਾਮਲੇ ਬਾਰੇ ਤਹਿਸੀਲਦਾਰ ਪਵਨਦੀਪ ਸਿੰਘ ਨੇ ਕੀ ਕਿਹਾ, ਤੁਸੀਂ ਸੁਣੋ।
ਸਪੈਸ਼ਲ ਸਰਕਾਰ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਕਿਸ ਤਰ੍ਹਾਂ ਦੇ ਕੇਸਿਸ ਸਾਹਮਣੇ ਆ ਰਹੇ ਨੇ ਜੀ?
ਦੇਖੋ, ਇਸ ਤਰ੍ਹਾਂ ਹੈ, ਪੰਜਾਬ ਸਰਕਾਰ ਵੱਲੋਂ ਸਪੈਸ਼ਲ ਆਰਡਰ ਹੋਏ ਨੇ। ਅੱਜ ਜਿਹੜਾ ਛੁੱਟੀ ਵਾਲੇ ਦਿਨ ਵਰਕਿੰਗ ਡੇ ਕੀਤਾ ਗਿਆ, ਜਿਹਦੇ 'ਚ ਕਿ ਇੰਤਕਾਲਾਂ ਦੇ ਨਿਪਟਾਰੇ ਸੰਬੰਧੀ ਜਿਹੜਾ ਵਿਸ਼ੇਸ਼ ਸੁਵਿਧਾ ਕੈਂਪ ਅਸੀਂ ਅੱਜ ਲਗਾਇਆ ਇੱਥੇ ਮਿੰਨੀ ਸਕੱਤਰੇਤ ਵਿਖੇ, ਜਿਹੜਾ ਕਿ ਇੱਕ ਕਮੇਟੀ ਹਾਲ ਦੇ ਵਿੱਚ ਅਸੀਂ ਇਸ ਟਾਈਮ ਕੰਮ ਕਰ ਰਹੇ ਹਾਂ। ਦੇਖੋ, ਜਿੰਨੇ ਵੀ ਇੰਤਕਾਲ ਸਾਡੇ ਕੋਲੇ ਆਨਲਾਈਨ ਪੈਂਡੈਂਸੀ 'ਚ ਆ ਰਹੇ ਨੇ, ਅਸੀਂ ਅੱਜ ਸਾਰਿਆਂ ਨੂੰ ਥਰੂ ਪੇਪਰ, ਥਰੂ ਮੁਨਾਦੀ ਸਾਰਿਆਂ ਨੂੰ ਇੰਟੀਮੇਟ ਕੀਤਾ ਕਿ ਜੇ ਕਿਸੇ ਦੀ ਕੋਈ ਕੋਈ ਪ੍ਰੋਬਲਮ ਹੈ, ਕੋਈ ਕੁਆਰੀ ਹੈ, ਈਵਨ ਕਿ ਪਟਵਾਰੀ ਸਾਹਿਬ ਜਾਂ ਕੋਈ ਪਬਲਿਕ, ਤਾਂ ਸਾਡੇ ਕੋਲ ਆਵੇ ਤੇ ਆਪਣੇ ਇੰਤਕਾਲ ਦਾ ਜਿਹੜਾ ਫੈਸਲਾ ਹੈ ਅੱਜ ਸਾਡੇ ਤੋਂ ਇਸੇ ਮੌਕੇ ਤੇ ਕਰਾ ਕੇ ਜਾਵੇ। ਤੇ ਅੱਜ ਅਸੀਂ ਇਹ ਸੋਚ ਕੇ ਆਏ ਕਿ ਅਸੀਂ ਟੋਟਲ ਪੈਂਡੈਂਸੀ ਜਿਹੜੀ ਹੈ ਅਸੀਂ ਅੱਜ ਮੋਸਟ ਪ੍ਰੋਬਬਲੀ ਹੰਡਰਡ ਪਰਸੈਂਟ ਕੋਸ਼ਿਸ਼ ਹੈ ਕਲੀਅਰ ਕਰਕੇ ਜਾਈਏ, ਤੇ ਚਾਹੇ ਸਾਡਾ ਸ਼ਾਮ ਹੋਵੇ, ਰਾਤ ਹੋਵੇ, ਅਸੀਂ ਅੱਜ ਨਿਬੇੜ ਕੇ ਜਾਵਾਂਗੇ ਅੱਜ ਇਹ ਸਾਰਾ।
ਜੇ ਆਪਾਂ ਗੱਲ ਕਰੀਏ ਏਰੀਆ ਵਾਈਜ਼, ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਇੱਥੇ ਆ ਰਹੇ ਨੇ ਤੁਹਾਡੇ ਕੋਲ?
ਦੇਖੋ, ਇਹਦੇ ਵਿੱਚ ਸਾਰੇ ਏਰੀਆ ਤੋਂ ਹੀ ਲੋਕੀ ਆ ਰਹੇ ਨੇ, ਪਰ ਹਜੇ ਕਈਆਂ ਨੂੰ ਸਿਰਫ ਇਹ ਹੈ, ਕਈਆਂ ਨੇ ਹਜੇ ਇੰਤਕਾਲ ਦਰਜ ਕਰਵਾਉਣੇ ਨੇ, ਉਹ ਐਪਲੀਕੇਸ਼ਨ ਲੈ ਕੇ ਆ ਰਹੇ ਨੇ। ਜਦ ਕਿ ਸਾਡਾ ਅੱਜ ਵੈਸੇ ਅਸੀਂ ਐਪਲੀਕੇਸ਼ਨ ਮਾਰਕ ਵੀ ਕਰ ਰਹੇ ਹਾਂ, ਬਟ ਜਿਹੜਾ ਅੱਜ ਦਾ ਵਿਸ਼ੇਸ਼ ਕੈਂਪ ਹੈ ਉਹ ਜਿਹੜੀ ਸਾਡੇ ਇੰਤਕਾਲ ਪਹਿਲਾਂ ਤੋਂ ਦਰਜ ਹੋਏ ਨੇ ਪਰ ਕਿਸੇ ਕਾਰਨ ਉਹਦਾ ਫੈਸਲਾ ਨਹੀਂ ਹੋ ਪਾ ਰਿਹਾ, ਇਹ ਉਹਦੇ ਸੰਬੰਧ ਦੇ ਵਿੱਚ ਸਾਡਾ ਅੱਜ ਮੇਨ ਕੈਂਪ ਹੈ। ਪਰ ਅਸੀਂ ਹੋਰ ਜੇ ਪਬਲਿਕ ਕੋਈ ਨਵੀਂ ਐਪਲੀਕੇਸ਼ਨ ਜਾਂ ਲੈ ਕੇ ਆ ਰਹੀ ਹੈ, ਅਸੀਂ ਉਹਨੂੰ ਵੀ ਐਂਟਰਟੇਨ ਕਰ ਰਹੇ ਹਾਂ, ਬਟ ਉਹਦਾ ਫੈਸਲਾ ਇਮੀਡੀਏਟ ਹੋ ਨਹੀਂ ਪਾਏਗਾ ਕਿਉਂਕਿ ਉਹਦਾ ਪੋਟਾ ਪੈ ਇੰਤਕਾਲ ਦਰਜ ਹੋਣਾ, ਫਿਰ ਮੁਕਾਬਲਾ ਹੋਣਾ, ਉਹ ਲੰਬਾ ਪ੍ਰੋਸੈਸ ਹੈ।
ਅ, ਜੇ ਆਪਾਂ ਹੁਣ ਤੱਕ ਦੀ ਗੱਲ ਕਰੀਏ, ਕਿੰਨੇ ਅ, ਇੰਤਕਾਲਾਂ ਦੇ ਜਿਹੜੇ ਐਪਲੀਕੇਸ਼ਨ ਆ ਚੁੱਕੀਆਂ ਨੇ?
ਹੁਣ ਤੱਕ ਸਵੇਰ ਤੋਂ ਅਸੀਂ ਮੈਂ ਅਪਰੋਕਸੀਮੇਟ ਡੇਢ ਸੌ ਤੋਂ ਪਲੱਸ ਇੰਤਕਾਲ ਜਿਹੜੇ ਆ ਫੈਸਲਾ ਕਰ ਚੁੱਕੇ ਹਾਂ। ਹਾਲੇ ਵੀ ਤੁਸੀਂ ਦੇਖੋਗੇ ਕਿ ਇੱਥੇ ਪਬਲਿਕ ਕਾਫੀ ਮਤਲਬ ਗਿਣਤੀ 'ਚ ਹੈਗੀ ਹੈ, ਤੇ ਬਾਕੀ ਦਾ ਜਿਹੜਾ ਹੈਗਾ ਜਿਵੇਂ ਜਿਵੇਂ ਪਬਲਿਕ ਆਈ ਜਾਊਗੀ ਅਸੀਂ ਸੁਣ ਕੇ, ਜੇ ਪਬਲਿਕ ਨਹੀਂ ਵੀ ਆ ਰਹੀ ਅਸੀਂ ਪਟਵਾਰੀ ਸਾਹਿਬ ਵੀ ਬੁਲਾਏ ਹੋਏ ਨੇ ਕਿ ਜਿਨ੍ਹਾਂ ਦੇ ਕੋਲ ਕੋਈ ਇੰਤਕਾਲ ਪੈਂਡਿੰਗ ਹੈਗਾ ਉਹ ਸਾਡੇ ਕੋਲ ਲੈ ਕੇ ਆਵੇ ਤੇ ਉਹਦਾ ਦੱਸੇ, ਉਹਦਾ ਜੇ ਕੋਈ ਪ੍ਰੋਬਲਮ ਹੈ ਤਾਂ ਅਸੀਂ ਉਹਦਾ ਸੋਲਵ ਅੱਜ ਕਰੀਏ।
ਮੇਨ ਕੀ ਕਾਰਨ ਰਹੇ ਨੇ, ਕਿਉਂ ਪੈਂਡ ਪੈਂਡਿੰਗ ਰਹੇ ਨੇ, ਇੱਕ ਕਾਰਨ ਦੱਸਿਆ ਜਾਵੇ।
ਦੇਖੋ, ਬਹੁਤੇ ਇੰਤਕਾਲਾਂ ਦੀ ਪੈਂਡੈਂਸੀ ਦੇ ਦੋ ਹੀ ਕਾਰਨ ਹੈ। ਇੱਕ ਤਾਂ ਪਾਰਟੀ ਆਂਦੀ ਹੈ, ਆਪਣੀ ਐਪਲੀਕੇਸ਼ਨ ਦਿੰਦੀ ਹੈ। ਜ਼ਿਆਦਾਤਰ ਪੈਂਡੈਂਸੀ ਦੇ ਕੇਸ ਹੁੰਦੇ ਨੇ ਵਿਰਾਸਤ ਦੇ ਇੰਤਕਾਲ। ਜਿੰਨੀ ਦੇਰ ਤੱਕ ਇੰਤਕਾਲ ਦਾ ਕੁਰਸੀਨਾਮਾ ਤਸਦੀਕ ਹੁੰਦਾ ਪਿੰਡ ਦੇ ਨੰਬਰਦਾਰ ਵੱਲੋਂ, ਉਹ ਨੰਬਰਦਾਰ ਔਰ ਪਾਰਟੀ ਦੁਬਾਰਾ ਉਸ ਨੂੰ ਤਸਦੀਕ ਕਰਨ ਲਈ ਕੋਈ ਐਫਰਟ ਹੀ ਨਹੀਂ ਕਰਦੀ। ਪਟਵਾਰੀ ਸਾਹਿਬ ਵੱਲੋਂ ਬਾਰ-ਬਾਰ ਮੈਸੇਜ ਲਾਏ ਜਾਂਦੇ ਨੇ ਕਿ ਤੁਹਾਡਾ ਨੰਬਰਦਾਰ ਦੇ ਵੱਲੋਂ ਤਸਦੀਕ ਹੋਣਾ ਹੈ। ਬਿਨਾਂ ਕੁਰਸੀਨਾਮਾ ਤਸਦੀਕ ਹੋਇਆ ਕੋਈ ਵੀ ਵਿਰਾਸਤ ਇਨਹੈਰੀਟੈਂਸ ਮਨਜ਼ੂਰ ਨਹੀਂ ਹੋ ਸਕਦੀ।
ਜੇ ਆਪਾਂ ਗੱਲ ਕਰੀਏ ਅੱਜ ਕੇਸਿਸ ਜਿਹੜੇ ਆਪਣੇ ਕੰਪਲੀਟ ਕੀਤੇ ਗਏ ਨੇ, ਜੇ ਆਪਾਂ ਉਹ ਉਹਨਾਂ ਦੇ ਜੋ ਚਾਰਜਿਸ ਵਗੈਰਾ ਲੱਗਦੇ ਸੀਗੇ, ਉਸ ਤੋਂ ਵੀ ਮਤਲਬ ਚਾਰਜਿਸ ਓਨੇ ਲੱਗ ਰਹੇ ਨੇ, ਘੱਟ ਲੱਗ ਰਹੇ ਜਾਂ ਵੱਧ ਲੱਗ ਰਹੇ?
ਜੀ ਹਾਂਜੀ, ਦੇਖੋ ਜੀ, ਜਿਹੜੀ ਗੌਰਮੈਂਟ ਦੀ ਫੀਸ ਹੈਗੀ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਛੋਟ ਨਹੀਂ ਹੈ। ਜੋ ਸਰਕਾਰੀ ਫੀਸ ਹੈ ਉਹ ਇੰਤਕਾਲ ਦੀ ਫੀਸ ਜਮ੍ਹਾਂ ਕਰਾ ਕੇ ਹੀ ਇੰਤਕਾਲ ਸੈਂਕਸ਼ਨ ਹੋ ਰਿਹਾ ਜੀ।
ਜਨਤਾ ਦੀ ਸੇਵਾ ਵਾਸਤੇ ਇਹ ਪੰਜਾਬ ਸਰਕਾਰ ਦਾ ਚੰਗਾ ਉਪਰਾਲਾ ਏ। ਪੰਜਾਬ ਸਰਕਾਰ ਨੂੰ ਹੋਰ ਵਿਭਾਗਾਂ ਵਿੱਚ ਵੀ ਲੰਬਿਤ ਪਏ ਕੇਸਾਂ ਦਾ ਤੁਰੰਤ ਨਿਪਟਾਰਾ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਪਟਿਆਲਾ ਤੋਂ ਪਰਮਿੰਦਰ ਸਿੰਘ ਦੀ ਰਿਪੋਰਟ।
ਲਾ ਦੇ, ਮੈਂ ਤਾਂ ਇੱਕ।